ਮਿੱਤਰੋ, ਆਪਾਂ ਖੜੇ ਆ ਬਾਬਾ ਫਰਨੀਚਰ ਵਾਲੇ ਵੀਰਾਂ ਕੋਲ, ਪੱਖੋ ਕੈਂਚੀਆਂ, ਜਿਲ੍ਹਾ ਬਰਨਾਲਾ। ਜਿਵੇਂ ਗਰਮੀ ਜੀ ਚੱਲ ਪਈ, ਇਧਰਲੇ ਪਾਸੇ AC ਬਾਈ ਲੈਣ ਜੀ ਚਲਾਈ ਬੈਠਾ ਤੇ ਧਮਾਕੇ ਵੱਡੇ ਕਰਤੇ। ਜਮਾ ਸਸਤੇ ਰੇਟ ਦੇ ਵਿੱਚ ਤੁਹਾਨੂੰ ਮਿੱਤਰੋ ਇਲੈਕਟ੍ਰੋਨਿਕ ਸਮਾਨ ਮਿਲ ਜੂ। ਮਾੜਾ ਜਿਹਾ ਦਿਓ ਜਾਣਕਾਰੀ ਜੀ, ਕਿੰਨੇ ਕੁ ਤੋਂ ਆਪਣੇ ਰੁਪਈਆਂ ਤੋਂ ਸਟਾਰਟ ਆਈ ਸੀ?
AC ਆਪਣੇ ਕੋਲੇ ਜੀ 32,000 ਦਾ 1.5 ਟਨ ਗੋਦਰੇਜ ਦਾ ਦੇਵਾਂਗੇ ਜੀ, ਪੂਰਾ ਵਧੀਆ ਵਧੀਆ ਕਪੈਸਿਟੀ ਵਾਲਾ।
ਠੀਕ ਹੈ। 32,000 ਰੁਪਏ ਦਾ ਗੋਦਰੇਜ ਦਾ 1.5 ਟਨ ਦਾ AC। ਤੇ ਉਦੋਂ ਬਾਅਦ ਦੇ ਵਿੱਚ ਜਿਵੇਂ ਗਰਮੀ ਦੇ ਵਿੱਚ ਬੁੜੀਆਂ ਕਹਿੰਦੀਆਂ ਵਾਸਿੰਗ ਮਸ਼ੀਨ ਭਈ ਪੁਰਾਣੀ ਦੇ ਦਈਏ, ਨਵੀਂ ਲੈ ਕੇ ਆਉਣੀ ਆ।
ਜੀ।
ਤੇ ਆਹ ਆਪਾਂ ਕਿੰਨੇ ਕੁ ਦੇ ਦਿੰਦੇ ਆ ਫਿਰ?
ਇਹ ਹੈਵਲ ਦੀ ਹੈ, ਹੈਵਲ ਬ੍ਰਾਂਡ ਆ ਜੀ, ਲੋਇਡ ਦੀ ਹੈ, 8 ਕਿਲੋ ਦੀ ਹੈ।
ਠੀਕ ਹੈ।
ਕੋਲੀ ਆਪਾਂ 11,000 ਦੀ ਦੇ ਦਾਂਗੇ, ਨਾ ਕੱਟਣ ਦੀ ਲੋੜ ਨਾ ਕਟਾਉਣ ਦੀ ਲੋੜ।
ਪੁਰਾਣੀ ਵੀ ਰੱਖ ਲਿਓ।
ਘਰੇ ਰੱਖੋ ਆਪਦੀ ਸਾਂਭ।
ਪੁਰਾਣੀ ਵੀ ਰੱਖ ਲਿਓ। 11,000 ਰੁਪਏ ਦੀ 8 ਕਿਲੋ ਵਾਲੀ। ਇਧਰ 8 ਕੇਜੀ weight ਮਿੱਤਰੋ ਉੱਤੇ ਲਿਖਿਆ ਵਾ, ਉਹ ਵੀ ਦਿਖਾ ਦੇ। ਬਾਕੀ ਹੈਵਲ ਸਾਹਿਬ ਬ੍ਰਾਂਡ ਆ ਮਿੱਤਰੋ ਇੱਕ ਵੱਡਾ। ਤੇ ਜਿਵੇਂ ਕੋਈ ਵੀਰ ਕਹਿੰਦਾ ਵੀ ਮੈਨੂੰ ਕੂਲਰ ਵੀ ਚਾਹੀਦਾ, AC ਨਹੀਂ ਲਾਉਣਾ, ਤਾਂ ਕੂਲਰਾਂ ਦੀ ਲਾਈਨ ਲੱਗੀ ਪਈ ਆ। ਤੇ ਇਹ ਕਿੰਨੇ ਕੁ ਰੁਪਈਆਂ ਤੋਂ ਸਟਾਰਟ ਆ ਆਪਣੇ ਕੂਲਰ?
ਕੂਲਰ ਆਪਣੇ ਕੋਲੇ ਜੀ ਇਹ 9000 ਤੋਂ ਸਟਾਰਟ ਸੀ।
ਹਾਂਜੀ।
ਤੇ ਇਹ ਕੂਲਰ ਪਿਆ ਪੂਰਾ ਵੱਡਾ ਜੀ, ਚਾਹੇ 10 ਮੰਜਿਆਂ ਨੂੰ ਹਵਾ ਲੈ ਲਓ।
ਠੀਕ ਹੈ।
ਸੁਖਮਨੀ ਦਾ ਬ੍ਰਾਂਡ ਕਰਕੇ 11,000 ਰੁਪਏ ਦਾ ਕੂਲਰ।
ਠੀਕ ਹੈ, ਬ੍ਰਾਂਡ ਕਰਕੇ 11,000 ਰੁਪਏ ਦਾ। ਤੇ ਇਹਦਾ ਕਹਿੰਦੇ AC ਜਿੰਨਾ ਠੰਡਾ ਕਰ ਦਿੰਦਾ।
ਬਹੁਤ ਜ਼ਿਆਦਾ ਠੰਡਾ ਜੀ, ਠੰਡ ਦੀ ਤਾਂ ਕੋਈ ਅੰਤ ਹੀ ਨਹੀਂ ਕਿਸੇ ਦਾ।
ਠੀਕ ਹੈ, ਤੇ ਆਪਣਾ ਸੰਪਰਕ ਨੰਬਰ ਦੱਸੋ ਜੀ ਕਿੰਨਾ?
70090 ਜੀ।
ਹਾਂਜੀ।
42179।
70090 42179। ਤੇ ਬਾਕੀ ਵੀਰਾਂ ਕੋਲ ਮਿੱਤਰੋ ਲੂਮੀਨਸ ਦੇ ਬੈਟਰੀ ਵੀ ਮਿਲ ਜਾਣਗੇ ਤੇ ਫਰਨੀਚਰ ਵੀ ਮਿਲ ਜੂ। ਨੰਬਰ ਆਪਾਂ ਸਕਰੀਨ ਦੇ ਉੱਤੇ ਲਾਤਾ, ਕੋਈ ਵੀ ਚੀਜ਼ ਲੈਣੀ ਆ ਤਾਂ ਇੱਕ ਵਾਰ ਮਿੱਤਰੋ ਚੱਕ ਕੇ ਨੰਬਰ ਜ਼ਰੂਰ ਲਾਇਓ। ਧੰਨਵਾਦ ਜੀ।